ਹਾਂਜੀ ਵਾਹਿਗੁਰੂ ਜੀ, ਮਾਤਾ ਆਏ ਜੀ ਘਰ ਆਪਣੇ ਤੇ ਕਾਫੀ ਲੰਮੇ ਸਮੇਂ ਤੋਂ ਭੈਣ ਭਰਾਵਾਂ ਦੇ ਸਦਕਾ ਜਦੋਂ ਵੀ ਲੋੜ ਹੁੰਦੀ ਨਾ, ਮਾਤਾ ਜੀ ਨੂੰ ਪਹਿਲਾਂ ਹੀ ਆਖਿਆ ਵੀ ਜਦੋਂ ਲੋੜ ਹੁੰਦੀ ਆਣ ਕੇ ਉਹ ਚੀਜ਼ ਮੰਗ ਲੈਣੀ ਆ। ਤੇ ਮਾਤਾ ਜੀ ਸੌਦਾ ਲੈਣ ਆਏ ਸੀ ਤੇ ਨਾਲੇ ਆਖਿਆ ਸੰਗਤਾਂ ਨੂੰ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਸੰਗਤਾਂ ਨੂੰ ਇਹੋ ਹੀ ਵੀ ਸਾਡੇ ਥੋੜ੍ਹਾ ਬਹੁਤਾ ਚੱਲ ਇਸ ਤਰ੍ਹਾਂ ਹੀ ਸਹੂਲਤ ਥੋੜ੍ਹੀ ਬਹੁਤੀ ਦੇ ਦਿਆ ਕਰਨ। ਬਹੁਤ ਵਧੀਆ। ਤੇ ਮਹਾਰਾਜ ਬੜੀ ਬੜੀ ਉਮਰ ਕਰੇ ਇਹਨਾਂ ਦੀ, ਚੜ੍ਹਦੀ ਕਲਾ ਕਰੇ।
ਦੁਆਵਾਂ ਬਖਸ਼ਿਆ ਕਰੋ, ਕੋਈ ਨਹੀਂ, ਬਾਕੀ ਜਿੰਨੇ ਜੋਗੇ ਹੈਗੇ ਨਾ।
ਬਸ ਜਦੋਂ ਖਾਈਏ ਉਦੋਂ ਨਾਂ ਲਈਦਾ। ਹਾਂ, ਜਦੋਂ ਕੱਢੀਏ ਨਾ ਉਦੋਂ ਨਾਂ ਲਈਦਾ ਉਹਨਾਂ ਦਾ। ਵੀ ਸਾਡੀ ਉਮਰ ਵੀ ਉਹਨਾਂ ਨੂੰ ਵੀ ਚਾਹੀਦੀ ਹੈ, ਲੱਗ ਜਾਵੇ। ਜਿਹੜੀ ਅੱਜ ਕੱਲ੍ਹ ਭੈਣ ਭਰਾਵਾਂ ਤੋਂ ਬਾਂਹ ਫੜੇ।
ਨਹੀਂ, ਨਹੀਂ। ਬਸ ਦੁਆਵਾਂ ਬਖਸ਼ੋ, ਉਮਰਾਂ ਜਿਹੜੀਆਂ ਮਹਾਰਾਜ ਨੇ ਬਖਸ਼ੀਆਂ। ਚਲੋ, ਕੋਟਨ ਕੋਟਨ ਧੰਨਵਾਦ ਹੈ ਜਿਨ੍ਹਾਂ ਰੂਹਾਂ ਸਦਕਾ ਸੇਵਾਵਾਂ ਚੱਲਦੀਆਂ ਜੀ।
ਹਾਂਜੀ।
ਤੇ ਬਸ ਦੁਆਵਾਂ ਬਖਸ਼ਿਆ ਕਰੋ, ਇੰਨਾ ਹੀ ਬੜਾ।
ਨਾ, ਇਸ ਤਰ੍ਹਾਂ ਹੀ ਬੋਲੀਦਾ, ਜਦੋਂ ਖਾਈਏ, ਜਦੋਂ ਕੱਢੀਦਾ, ਇਸ ਤਰ੍ਹਾਂ ਹੀ ਆਖੀਦਾ ਵੀ ਉੱਧਰੋਂ ਆਇਆ ਏ ਤੇ ਬਹੁਤ ਉਹਨਾਂ ਦੀ ਬਹੁਤ ਬਹੁਤ ਕਿਰਪਾ, ਮਹਾਰਾਜ ਉਮਰ ਕਰੇ।
ਚਲੋ, ਧੰਨਵਾਦ ਬੀਬੀ ਜੀ, ਕੋਈ ਨਹੀਂ, ਜਿਹੜੀ ਚੀਜ਼ ਦੀ ਲੋੜ ਹੁੰਦੀ ਤੁਸੀਂ ਆਪੇ ਲੈ ਜਾਇਆ ਕਰੋ।